ਸੋ ਅੱਗੇ ਵਧਦੇ ਹਾਂ, Gurdaspur ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੇ ਦਿਨ ਵੀ Gurdaspur ਦੇ ਅੰਦਰ ਚੋਰਾਂ ਨੇ ਇੱਕ ਮੋਬਾਈਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ 25 ਲੱਖ ਰੁਪਏ ਦੇ ਮੋਬਾਈਲ ਚੋਰੀ ਕੀਤੇ ਸਨ ਤੇ ਫਿਰ ਦੂਜੇ ਦਿਨ ਚੋਰੀ ਦੀ ਇੱਕ ਵੱਡੀ ਵਾਰਦਾਤ ਨੂੰ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ। ਸੋ ਸ਼ਹਿਰ ਦੇ ਮੇਨ ਡਾਕਘਰ ਦੇ ਪਿੱਛੇ ਪੈਂਦੀ ਗਲੀ ਮੁਹੱਲਾ ਗੋਪਾਲ ਨਗਰ ਵਿਖੇ 10 ਦਿਨਾਂ ਤੋਂ ਬੰਦ ਪਏ ਇੱਕ ਘਰ ਦੇ ਦਰਵਾਜ਼ੇ ਤੋੜ ਕੇ ਚੋਰ ਅੰਦਰ ਵੜੇ ਅਤੇ ਹਰ ਅਲਮਾਰੀ ਨੂੰ ਪੂਰੀ ਤਰ੍ਹਾਂ ਖੰਗਾਲਿਆ। ਇੱਥੋਂ ਤੱਕ ਕਿ ਚੋਰਾਂ ਨੇ ਘਰ ਦੇ ਬਰਤਨ ਅਤੇ ਬਾਥਰੂਮਾਂ ਦੇ ਵਿੱਚ ਲੱਗੀਆਂ ਟੂਟੀਆਂ ਤੱਕ ਵੀ ਨਹੀਂ ਛੱਡੀਆਂ। ਰਿਸ਼ਤੇਦਾਰਾਂ ਦੇ ਵੱਲੋਂ 112 ਨੰਬਰ ਤੇ ਫੋਨ ਕਰਕੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਨੇੜੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਗਏ ਨੇ। ਸੋ ਲਗਾਤਾਰ ਦੂਜੇ ਦਿਨ ਵੀ ਚੋਰੀ ਦੀ ਵੱਡੀ ਵਾਰਦਾਤ ਹੋਈ ਹੈ। ਚੋਰਾਂ ਨੇ 10 ਦਿਨਾਂ ਤੋਂ ਬੰਦ ਪਏ ਘਰ ਨੂੰ ਨਿਸ਼ਾਨਾ ਬਣਾਇਆ। ਅਲਮਾਰੀਆਂ ਤੋੜ ਕੇ ਸਾਰਾ ਸਮਾਨ ਚੋਰੀ ਕਰ ਲਿਆ। ਘਰ ਦੀਆਂ ਟੂਟੀਆਂ ਤੱਕ ਵੀ ਨਾਲ ਲੈ ਗਏ ਨੇ ਚੋਰ।
ਇਹ ਮੇਰੇ ਸਹੁਰਾ ਸਾਹਿਬ ਕੋਈ 10 ਕੁ ਦਿਨ ਪਹਿਲਾਂ ਇਹਨਾਂ ਦਾ ਬੇਟਾ ਗੁੜਗਾਉਂ ਜੌਬ ਕਰਦਾ, ਉਹਨੂੰ ਮਿਲਣ ਗਿਲਣ ਵਾਸਤੇ ਗਏ ਸੀ ਤੇ ਬੜੇ ਸੋਹਣੇ ਜਿੰਦਰੇ ਜੁੰਦਰੇ ਮਾਰ ਕੇ ਕੁਛ ਬਹਿਸ ਕਰਕੇ ਗਏ ਸੀ। ਅਜੇ ਇੱਕ ਕੱਲ ਮਾਮਾ ਜੀ ਚੈੱਕ ਕਰਕੇ ਗਏ ਜਿੰਦਰੇ ਜੁੰਦਰੇ, ਉਦੋਂ ਤੱਕ ਕੱਲ ਤੱਕ ਤਾਂ ਸਭ ਕੁਝ ਠੀਕ ਠਾਕ ਸੀ। ਆ ਹੁਣ ਥੋੜੀ ਦੇਰ ਪਹਿਲਾਂ ਹੀ ਨਰਗਿਸ ਆਂਟੀ ਨੇ ਫੋਨ ਕਰਕੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਦਰਵਾਜ਼ੇ ਟੁੱਟੇ ਪਏ ਆ ਤੇ ਤੁਸੀਂ ਆਣ ਕੇ ਚੈੱਕ ਕਰੋ। ਤੇ ਜਦੋਂ ਅਸੀਂ ਆਏ ਆ ਤੇ ਦੇਖਿਆ ਖਲਾਰਾ ਪਲਾਰਾ ਪੂਰਾ ਪਿਆ ਦਾ, ਉੱਪਰ ਵੀ ਕਮਰੇ 'ਚ ਟੂਟੀਆਂ ਤੋੜੀਆਂ ਪਈਆਂ ਆ ਤੇ ਰਸੋਈ 'ਚੋਂ ਭਾਂਡੇ ਲੈ ਗਏ ਦੇ ਆ।
ਸਾਰੇ ਕਮਰਿਆਂ ਦਾ
ਬਸ ਇਹਨਾਂ ਚੀਜ਼ਾਂ ਦਾ ਤਾਂ ਮੈਂ ਵੇਖ ਲਿਆ, ਬਾਕੀ ਹੋਰ ਜਿਹੜਾ ਕੋਈ ਨੁਕਸਾਨ ਕੋਈ ਪੈਸੇ ਧੇਲੇ ਦਾ ਉਹ ਬਾਰੇ ਅਜੇ ਮੰਮੀ ਹੁਣਾਂ ਨੂੰ ਮੈਂ ਫੋਨ ਕਰਕੇ ਤੇ ਦੱਸ ਦਿੱਤਾ ਆ। ਉਹ ਹੁਣ ਥੋੜਾ ਜਿਹਾ ਜਿੰਨਾ ਮੈਨੂੰ ਨਾਲ ਇਹ ਗੱਲ ਨਹੀਂ ਹੋਈ ਹੈਗੀ ਵੀ ਕਿੰਨਾ ਕੁ ਹੋਇਆ। ਉਹਨੂੰ ਅਸੀਂ ਭਾਜੀ ਟੈਲੀਫੋਨ ਕਰਤਾ ਹੀ ਆ, ਪਰ ਅਜੇ ਆਈ ਨਹੀਂ ਹੈਗੀ, ਆ ਜਾਂਦੇ ਕਹਿੰਦੇ।
ਕਿੰਨੀਆਂ ਅਲਮਾਰੀਆਂ ਤੋੜੀਆਂ ਨੇ?
ਭਾਜੀ ਇਹ ਥੱਲੇ ਦੋ ਅਲਮਾਰੀਆਂ ਐ ਜੇ ਤੇ ਉੱਪਰ ਵੀ ਦੋ ਤਿੰਨ ਅਲਮਾਰੀਆਂ ਹੈਗੀਆਂ ਜੇ, ਬੈੱਡ ਵੀ ਫੋਲੇ ਫਾਲੇ, ਸਾਰਾ ਕੁਝ ਫਾਲੇ, ਦਰਾਜ, ਕੋਈ ਚੀਜ਼ ਉੱਪਰ ਜਿਹੜੀ ਇਹੋ ਜਿਹੀ ਨਹੀਂ ਕਿ ਜਿਹੜੀ ਉਹਨਾਂ ਫੋਲੀ ਨਹੀਂ ਗੀ।
ਸਾਰੀਆਂ ਤਕਰੀਬਨ ਬੈੱਡ ਤੇ ਅਲਮਾਰੀਆਂ ਸਾਰੀਆਂ ਫੁੱਲ।
ਭਾਜੀ ਹੁਣ ਲੱਗਦਾ ਤੇ ਇਸ ਤਰ੍ਹਾਂ ਹੀ ਵੀ ਜਾਂ ਰਾਤ ਨੂੰ ਹੋਈ ਆ ਤੇ ਜਾਂ ਸਵੇਰੇ ਵੀ ਹੋ ਸਕਦੀ ਆ। ਹੋਈ ਰਾਤ ਤੋਂ ਲੈ ਕੇ ਐ ਹੁਣ ਥੋੜੇ ਟਾਈਮ ਦੇ ਵਿੱਚ 12-14 ਘੰਟੇ ਦੇ ਵਿੱਚ ਵਿੱਚ ਹੀ ਹੋਈ ਆ ਜੋ ਕੁਝ ਹੋਇਆ।
ਮੈਂ ਐਸਆਈ ਜੋਗਿੰਦਰ ਸਿੰਘ 112 ਹੈਲਪਲਾਈਨ ਤੇ ਲੱਗੇ ਅਸੀਂ ਤੇ ਸਬ ਡਿਵੀਜ਼ਨ Gurdaspur. ਤੇ ਇਸ ਤੋਂ ਪਹਿਲਾਂ ਸਾਨੂੰ ਪਈ ਸੀ ਭੁੰਬੜੀ ਦੀ ਕਾਲ। ਅਸੀਂ ਭੁੰਬੜੀ ਤੋਂ ਸਿੱਧੇ ਇੱਥੋਂ ਜਦੋਂ ਸਾਨੂੰ ਕਾਲ ਗਈ ਆ ਵੀ ਇੱਥੇ ਕੋਈ ਚੋਰੀ ਹੋ ਗਈ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ ਜੀ। ਮੌਕੇ ਤੇ ਪਹੁੰਚੇ, ਆਣ ਕੇ ਵੇਖਿਆ ਤੇ ਇੱਥੇ ਚੋਰੀ ਹੋਈ ਸੀ। ਆਮ ਜੋ ਅਲਮਾਰੀਆਂ ਟੁੱਟੀਆਂ ਸੀ, ਗਾਰਡਨ ਅਲਮਾਰੀਆਂ ਟੁੱਟੀਆਂ ਹੋਈਆਂ। ਇਹ ਕਹਿੰਦੇ ਵੀ ਸਾਡੇ ਕਹਿਣ ਦੇ ਮੁਤਾਬਕ ਗੁਆਂਢ ਵੀ ਉਹ ਦਿੱਲੀ ਗਏ ਹੋਏ ਨੇ ਪਿਆ ਜੀ।
ਤੇ ਕਿੰਨੇ ਕੁ ਤਾਲੇ ਤੋੜੇ ਨੇ ਘਰ ਦੇ? ਤਾਲੇ ਤੋਂ ਅਲਮਾਰੀਆਂ ਵੀ ਤੋੜੀਆਂ ਨੇ?
ਹਾਂਜੀ, ਅਲਮਾਰੀਆਂ ਵੀ ਟੁੱਟੀਆਂ ਹੋਈਆਂ ਪਈਆਂ ਨੇ, ਉੱਪਰ ਵੀ ਸਭ ਕੱਪੜਾ ਲੀੜਾ ਖਿਲਰਿਆ।